ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਲੋਕ ਸਭਾ ਚੁਣਾਵਾਂ ਦਾ ਅਖਾੜਾ ਪੂਰਾ ਭਖਿਆ ਹੋਇਆ ਹੈ। ਜੇ ਗੱਲ ਕਰੀਏ ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਹੈਗੇ ਹੈ, ਉਹਨਾਂ ਦਾ ਪ੍ਰਚਾਰ ਜਿਹੜਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਜੇ ਗੱਲ ਕਰੀਏ BJP candidate parneetkaur ਦੀ, ਜਿਹੜੀ ਕਿ patiala ਲੋਕ ਸਭਾ ਸੀਟ ਤੋਂ BJP ਦੀ ਸੀਟ ਤੋਂ ਚੁਣਾਵ ਇੱਥੇ ਲੜ ਰਹੀ ਨੇ, ਉਹਨਾਂ ਦਾ ਪ੍ਰਚਾਰ ਕਿਤੇ ਨਾ ਕਿਤੇ ਖਟਾਈ ਵਿੱਚ ਪੈਂਦਾ ਨਜ਼ਰ ਆ ਰਿਹਾ ਹੈ। ਕੁਝ ਦਿਨ ਪਹਿਲਾਂ ਸੇਹਰਾ ਪਿੰਡ 'ਚ ਇੱਕ ਕਿਸਾਨ ਜਿਹੜਾ ਸੀਗਾ ਉਹ parneetkaur ਦੇ ਕਾਫਲੇ ਨੂੰ ਦੇ ਵਿਰੋਧ ਨੂੰ ਚੱਲਦੇ ਉਸ ਵਿੱਚ ਉਹਦੀ ਮੌਤ ਹੋ ਗਈ ਸੀ, ਜਿਹਦੇ ਕਰਕੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਕਿ ਅਲਟੀਮੇਟਮ ਦਿੱਤਾ ਸੀ ਕਿ ਜਦ ਤੱਕ FIR ਦਰਜ ਨਹੀਂ ਹੁੰਦੀ ਤਾਂ ਤਦ ਤੱਕ ਉਹ ਆਪਣਾ ਪ੍ਰਦਰਸ਼ਨ ਤੇ ਰੋਸ ਜਾਰੀ ਰੱਖਣਗੇ ਤੇ ਧਰਨਾ ਜਾਰੀ ਰੱਖਣਗੇ। ਪੁਲਿਸ ਨੇ 2 ਦਿਨ ਪਹਿਲਾਂ ਜਿਹੜਾ ਸੀਗਾ ਮਾਮਲਾ ਉਹ ਦਰਜ ਕਰ ਦਿੱਤਾ ਸੀ ਤੇ ਕਿਸਾਨਾਂ ਨੇ ਕਿਹਾ ਕਿ ਮਾਮਲਾ ਦਰਜ ਹੋਣ ਨਾਲ ਗੱਲ ਖਤਮ ਨਹੀਂ ਹੁੰਦੀ ਤੇ ਜਿਹੜੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ, ਜਿਹੜੇ ਕਿ parneetkaur ਦੇ ਨਾਲ ਕੈਂਪੇਨ ਦੇ ਵਿੱਚ ਸ਼ਾਮਲ ਸੀ, ਉਹਨਾਂ ਦੇ ਨਾਮ ਤੇ ਹਰਪਾਲਪੁਰ ਜਿਹੜੇ ਪਰਚੇ ਦੇ ਵਿੱਚ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਦ ਤੱਕ ਜਿਹੜਾ ਹੈਗਾ ਸਾਡਾ ਪ੍ਰੋਟੈਸਟ ਜਿਹੜਾ ਜਾਰੀ ਰਹੇਗਾ। ਤੇ ਅੱਜ ਉਹਨਾਂ ਨੇ ਅਲਟੀਮੇਟਮ ਦਿੱਤਾ ਸੀ ਕਿ ਜੇ ਅੱਜ ਸਵੇਰ ਤੱਕ ਹਰਪਾਲਪੁਰ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਅਸੀਂ ਮੋਤੀ ਮਹਿਲ ਦਾ ਘਿਰਾਵ ਕਰਾਂਗੇ। ਉਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਭਾਰੀ ਬੰਦੋਬਸਤ ਜਿਹੜਾ ਹੈਗਾ ਪੁਲਿਸ ਦਾ ਕੀਤਾ ਹੋਇਆ ਹੈ। ਇਹ ਰਸਤਾ ਜਿਹੜਾ ਤੁਸੀਂ ਦੇਖ ਰਹੇ ਹੋ ਮਹਿਲ ਨੂੰ ਜਾ ਰਿਹਾ ਹੈ, ਇੱਥੇ ਪੂਰੀ ਤਰ੍ਹਾਂ ਇਸ ਰਸਤੇ ਨੂੰ ਸੀਲ ਕਰ ਦਿੱਤਾ ਹੈ। ਮਹਿਲ ਨੂੰ ਜਾਣ ਵਾਲੇ ਸਾਰੇ ਰਸਤੇ ਜਿਹੜੇ ਹੈਗੇ ਹੈ ਪੁਲਿਸ ਨੇ ਇਸੀ ਤਰ੍ਹਾਂ ਬਲੌਕ ਕੀਤੇ ਹੋਏ ਨੇ। ਦੂਰ ਦੂਰ ਤੱਕ ਕੋਈ ਵੀ ਬੰਦਾ ਉਰੇ ਗੱਡੀ ਲੈ ਕੇ ਇਸ ਰਸਤੇ ਤੋਂ ਜਾ ਨਹੀਂ ਸਕਦਾ। ਜੇ ਦੇਖਿਆ ਜਾਵੇ ਤਾਂ ਪੁਲਿਸ ਨੇ ਹਰ ਇੱਕ ਰਸਤੇ ਦੇ ਉੱਤੇ ਟਰੱਕ ਖੜ੍ਹੇ ਕਰਕੇ ਬੈਰੀਗੇਡ ਲਗਾਏ ਹੋਏ ਨੇ, ਬੜੇ ਬੜੇ ਬੈਰੀਗੇਡ ਲਗਾਏ ਹੋਏ ਨੇ, ਟਰੱਕ ਖੜ੍ਹੇ ਕੀਤੇ ਹੋਏ ਨੇ। ਤੇ ਉਰੇ ਜੇ ਆਪਾਂ ਗੱਲ ਕਰੀਏ ਮਹਿਲ ਦੇ ਬਾਹਰ ਜਿਹੜਾ ਹੈਗਾ ਉਹ ਜਿਹੜੇ ਪੁਲਿਸ ਦੇ ਬੰਦੋਬਸਤ ਨੇ ਉਹ ਭਾਰੀ ਬੰਦੋਬਸਤ ਜਿਹੜੇ ਹੈਗੇ ਆ ਉਹ ਕੀਤੇ ਹੋਏ ਨੇ। ਤੇ ਜੇ ਗੱਲ ਕਰੀਏ parneetkaur ਦੀ, ਉਹਨਾਂ ਨੇ ਅੱਜ ਚੁਣਾਵ ਦੇ ਜਿਹੜੇ ਪ੍ਰੋਗਰਾਮ ਰੱਖੇ ਹੋਏ ਸੀ ਉਹ ਆਪਣੇ ਰੱਦ ਕਰ ਦਿੱਤੇ ਨੇ ਤੇ ਉਹਨਾਂ ਦੇ ਜਿਹੜੇ PS ਹੈਗੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਮਹਿਲ ਦੇ ਅੰਦਰ ਹੀ ਅਸੀਂ ਵਰਕਰਾਂ ਦੀ ਮੀਟਿੰਗ ਕਰਾਂਗੇ ਤੇ ਜਿਹੜੇ ਵੀ ਪ੍ਰੋਗਰਾਮ ਹੈਗੇ ਅੱਜ ਮਹਿਲ ਦੇ ਅੰਦਰ ਹੀ ਹੋਣਗੇ। ਪਰ ਗੱਲ ਇਹ ਹੈ ਕਿ ਮਹਿਲ ਦੇ ਅੰਦਰ ਜਾਣ ਵਾਸਤੇ ਕੋਈ ਵੀ ਰਸਤਾ ਜਿਹੜਾ ਹੈਗਾ ਉਹ ਨਹੀਂ ਹੈਗਾ। ਕਿਸਾਨ ਥੋੜ੍ਹੀ ਦੇਰ 'ਚ ਇੱਥੇ ਪਹੁੰਚਣ ਵਾਲੇ ਨੇ। ਦੇਖਣਾ ਹੋਏਗਾ ਕਿ ਕਿਸਾਨਾਂ ਨੂੰ ਪੁਲਿਸ ਉਰੇ ਪਹੁੰਚਣ ਦਿੰਦੀ ਹੈ ਜਾਂ ਤਣਾਅ ਦੀ ਸਥਿਤੀ ਜਿਹੜੀ ਹੈਗੀ ਹੈ ਉਹ ਪੈਦਾ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਥੋੜ੍ਹੀ ਦੇਰ 'ਚ ਇੱਥੇ ਕਿਸਾਨ ਜਿਹੜੇ ਹੈਗੇ ਆ ਉਹ ਪਹੁੰਚਣ ਵਾਲੇ ਹੈ। ਉਹਨਾਂ ਨੇ ਕਾਲ ਦਿੱਤੀ ਹੋਈ ਹੈ ਕਿ ਅਸੀਂ ਮੋਤੀ ਮਹਿਲ ਦੇ ਬਾਹਰ ਪੱਕਾ ਧਰਨਾ ਜਿਹੜਾ ਹੈਗਾ ਉਹ ਲਗਾਵਾਂਗੇ। Punjab Tak ਦੇ ਲਈ patiala ਤੋਂ ਮਨੀਸ਼ ਕੌਸ਼ਲ।